ਜਦੋਂ ਪਤਾ ਲੱਗਿਆ ਵੀ ਇਸ ਪਿੰਡ 'ਚ ਪੰਜ ਗੁਰਦੁਆਰੇ ਆ, ਉਹਨਾਂ ਨੇ ਪਤਾ ਕੀਤਾ ਇਹਨਾਂ ਨੇ ਪਿੰਡ 'ਚ ਪੰਜ ਗੁਰਦੁਆਰੇ ਬਣਾਏ ਕਿਉਂ ਐ। ਖੁਫੀਆ ਏਜੰਸੀਆਂ ਨੇ ਦੱਸਿਆ ਜਾ ਕੇ, ਕਹਿੰਦੇ ਜੀ ਇਹਨਾਂ ਦੇ ਪਿੰਡ 'ਚ ਇੱਕ ਤਾਂ ਜੱਟਾਂ ਦਾ ਗੁਰਦੁਆਰਾ ਹੈ, ਕਹਿੰਦੇ ਦੂਜਾ ਜੀ ਕਹਿੰਦਾ ਮਜ਼੍ਹਬੀ ਸਿੰਘਾਂ ਦਾ ਹੈ, ਤੀਜਾ ਕਹਿੰਦੇ ਜੀ ਉਹ ਚਮਿਆਰ ਭਾਈਚਾਰੇ ਦਾ ਹੈ, ਚੌਥਾ ਇੱਕ ਜੀ ਕਹਿੰਦੇ ਇਤਿਹਾਸਕ ਸੀ, ਪੰਜਵਾਂ ਕਹਿੰਦੇ ਜੀ ਪਿੰਡ ਦੇ ਦੋ ਪ੍ਰਧਾਨ ਲੜ ਪਏ, ਉਹਨਾਂ 'ਚੋਂ ਹੁਣ ਇੱਕ ਨਵਾਂ ਵਿੱਢੀ ਬੈਠਾ ਹੈ। ਉਹਦੇ ਵਾਸਤੇ ਕਹਿੰਦੇ ਫਿਰ NRIਆਂ ਨੂੰ ਫੋਨ ਕੀਤੇ ਵੀ ਭਾਈ ਮਾਇਆ ਭੇਜੋ, ਗੁਰੂ ਘਰ ਬਣਾਉਣਾ ਹੈ। NRIਆਂ ਨੇ ਸੁਨੇਹਾ ਭੇਜਿਆ ਕਿ ਗੁਰਦੁਆਰੇ ਤਾਂ ਪਹਿਲਾਂ ਚਾਰ ਹੈਗੇ ਆ, ਕੋਈ ਲਾਇਬ੍ਰੇਰੀ, ਕੋਈ ਹਸਪਤਾਲ, ਕੋਈ ਸਕੂਲ, ਐਦਾਂ ਦਾ ਕੁਝ ਬਣਾ ਲਓ। ਕਹਿੰਦੇ ਫਿਰ ਪਿੰਡ ਦੇ ਸਿਆਣੇ ਬੰਦਿਆਂ ਨੇ ਰਾਏ ਕਰਕੇ ਗੱਲ ਇੱਥੇ ਨਿਬੇੜੀ ਵੀ ਕੋਈ ਨਹੀਂ, ਹਸਪਤਾਲ ਸਕੂਲ ਬਣਦੇ ਰਹਿਣਗੇ, ਕਿਰਪਾ ਲਿਆਓ ਗੁਰੂ ਦੀ, ਇੱਕ ਗੁਰਦੁਆਰਾ ਹੋਰ। ਐਵੇਂ ਨਹੀਂ ਜਲੂਸ ਨਿਕਲਿਆ। ਜੇ ਤੁਸੀਂ ਆਖੋ ਵੀ ਕੋਈ ਸਰਕਾਰ ਆਈ ਤੇ ਇੱਟ ਨਾਲ ਇੱਟ ਖੜਕਾਉਣ ਵਾਲੀ ਕੌਮ ਐਂ ਠੱਗੀ ਗਈ, ਐਂ ਨਹੀਂ ਹੋਇਆ। ਉਹਨਾਂ ਨੇ ਆਪਾਂ ਨੂੰ ਦੇਖਿਆ ਪਹਿਲਾਂ ਵੀ ਇਹ ਕਰਤੂਤਾਂ ਕੀ ਕਰਦੇ ਆ। ਜਿਹੜੀ ਕੌਮ ਆਪਦੇ ਖਸਮ ਨੂੰ ਰੱਖਣ ਲਈ ਪੰਜ ਪੰਜ ਘਰ ਬਣਾਉਂਦੀ ਫਿਰਦੀ ਹੈ, ਵਸੂਗੀ? ਤੇ ਜਿਹੜੀ ਕੌਮ ਠੇਕਾ ਲਈ ਫਿਰਦੀ ਹੈ, ਆਹ ਬਾਣੀ ਇੰਨੀ ਹੋਰ ਨਾ ਕੋਈ ਛੇੜਿਓ, ਇਹ ਸਾਡੀ ਹੈ, ਆਹ ਤੁਸੀਂ ਨਾ। ਜੀ, ਜੀ, ਜੀ। ਹਾਂਜੀ, ਬਿਲਕੁਲ, ਕੋਈ ਨਹੀਂ, ਆਪਾਂ ਬੋਲਾਂਗੇ ਇਸ ਗੱਲ ਨੂੰ ਲੈ ਕੇ।